15 ਅਗਸਤ 1947, ਜਿਸ ਦਿਨ ਭਾਰਤ ਦੇਸ਼ ਆਜ਼ਾਦ ਹੋਇਆ। ਭਾਰਤ ਦੇਸ਼ ਆਜ਼ਾਦ ਹੋਇਆ ਸੀ, ਪਰ ਸਾਡੇ ਪੰਜਾਬ ਵਾਸੀਆਂ ਲਈ ਤਾਂ ਬਿਪਤਾ ਵਾਲੀ ਘੜੀ ਸੀ, ਕਿਉਂਕਿ ਸਾਨੂੰ ਆਪਣੇ ਬਣੇ ਬਣਾਏ ਵਸਦੇ ਵਸਾਏ ਘਰ ਛੱਡਣੇ ਪਏ। ਉਹ ਜ਼ਮੀਨਾਂ ਛੱਡਣੀਆਂ ਪਈਆਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਲਹੂ ਦੇ ਨਾਲ ਸਿੰਜ ਕੇ ਉਹਨਾਂ ਨੂੰ ਆਬਾਦ ਕੀਤਾ ਸੀ। ਉਹ ਘਰ ਛੱਡਣੇ ਪਏ ਜਿਹੜੇ ਸਾਡੇ ਬਜ਼ੁਰਗਾਂ ਨੇ ਬੜੀ ਮੁਸ਼ੱਕਤ ਦੇ ਨਾਲ ਬਣਾਏ ਸੀ। ਕਤਲੋ ਗਾਰਤ ਮਚ ਗਈ। ਲੋਕ ਆਪਣੇ ਹੀ ਲੋਕਾਂ ਦੇ ਖੂਨ ਦੇ ਪਿਆਸੇ ਹੋ ਗਏ। ਲੱਖਾਂ ਹੀ ਧੀਆਂ ਤੇ ਭੈਣਾਂ ਦੀ ਬੇਪਤੀ ਹੋਈ। ਉਹ ਲਾਹੌਰ ਸਾਨੂੰ ਛੱਡਣਾ ਪਿਆ ਜਿਹੜਾ ਸਾਡੇ ਰਾਜ ਦੀ, ਸਾਡੇ ਦੇਸ਼ ਦੀ ਰਾਜਧਾਨੀ ਹੋਇਆ ਕਰਦਾ ਸੀ, ਜਿਹੜਾ ਸਾਨੂੰ ਜਾਨ ਤੋਂ ਪਿਆਰਾ ਸੀ। ਸਾਡੇ ਗੁਰੂ ਨਾਨਕ ਸਾਹਿਬ ਦੇ ਉਹ ਜਨਮ ਅਸਥਾਨ ਛੱਡਣੇ ਪਏ। ਕੁਝ ਥਾਵਾਂ ਤੇ ਤਾਂ ਨਾ ਚਾਹੁੰਦੇ ਹੋਏ ਵੀ ਕੁਝ ਪਿਤਾਵਾਂ ਨੇ ਆਪਣੀਆਂ ਹੀ ਧੀਆਂ ਨੂੰ ਮਾਰ ਦਿੱਤਾ, ਕਿਉਂਕਿ ਰਸਤੇ ਵਿੱਚ ਜਾਂਦੇ ਹੋਏ ਕੋਈ ਉਹਨਾਂ ਦੀ ਇੱਜ਼ਤ ਦੇ ਵੱਲ ਨਾ ਦੇਖ ਸਕੇ। ਉਸ 1947 ਦੇ ਦਰਦ ਨੂੰ ਮੈਂ ਇੱਕ ਆਪਣੇ ਗੀਤ ਦੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਸੀਂ ਉਹ ਦਰਦ ਮਹਿਸੂਸ ਕਰ ਸਕੋਗੇ।
47 ਵਿੱਚ ਜੋ ਸਾਡੇ ਨਾਲ ਹੋਇਆ, ਉਹ ਹੋਵੇ ਕਿਸੇ ਨਾਲ ਨਾ। ਜਿਵੇਂ ਸਾਡੇ ਬਜ਼ੁਰਗਾਂ ਦੇ ਹੋਏ, ਇੰਜ ਹੋਣ ਕਿਸੇ ਦੇ ਹਾਲ ਨਾ। ਜਾਨਾਂ ਗਈਆਂ, ਇੱਜ਼ਤਾਂ ਗਈਆਂ, ਗਿਆ ਰੰਗ ਮਤਾਬੀ। ਹੁਣ ਤੁਸੀ ਦੱਸੋ, ਸਾਨੂੰ ਕਿਸ ਭਾਅ ਪਈ ਆਜ਼ਾਦੀ? ਹੁਣ ਤੁਸੀ ਦੱਸੋ, ਵਸਦੇ ਘਰ ਸੀ ਛੱਡਣੇ ਪਏ, ਧੀਆਂ ਦੇ ਗਲ ਸੀ ਵੱਢਣੇ ਪਏ, ਕਿ ਨਾ ਵੇਖੇ ਸਾਡੇ ਘਰ ਦਾ ਕੋਈ ਰੰਗ ਗੁਲਾਬੀ। ਹੁਣ ਤੁਸੀ ਦੱਸੋ, ਸਾਨੂੰ ਕਿਸ ਭਾਅ ਪਈ ਆਜ਼ਾਦੀ? ਹੁਣ ਤੁਸੀ ਦੱਸੋ, ਜਾਨੋਂ ਪਿਆਰਾ ਲਾਹੌਰ ਗਿਆ, ਲਾਹੌਰ ਵਸਣ ਦਾ ਦੌਰ ਗਿਆ। ਗਈਆਂ ਥਾਵਾਂ ਉਹ ਸਾਰੀਆਂ, ਜਿੱਥੇ ਸੀ ਨਾਨਕ ਤੇ ਮਰਦਾਨਾ ਰਬਾਬੀ। ਹੁਣ ਤੁਸੀ ਦੱਸੋ, ਸਾਨੂੰ ਕਿਸ ਭਾਅ ਪਈ ਆਜ਼ਾਦੀ?
ਹੁਣ ਤੁਸੀ ਦੱਸੋ।
ਅਸੀਂ ਦੇਸ਼ ਲਈ ਮਰਦੇ ਸੀ ਤਦ ਵੀ, ਤੇ ਮਰਦੇ ਹਾਂ ਅੱਜ ਵੀ। ਫਿਰ ਵੀ ਕੁਝ ਲੋਕ ਕਹਿਣ ਸਾਨੂੰ ਅੱਤਵਾਦੀ। ਹੁਣ ਤੁਸੀ ਦੱਸੋ, ਸਾਨੂੰ ਕਿਸ ਭਾਅ ਪਈ ਆਜ਼ਾਦੀ? ਹੁਣ ਤੁਸੀ ਦੱਸੋ, ਸਾਡੀ ਕਿੰਜ ਹੋਈ ਬਰਬਾਦੀ? ਹੁਣ ਤੁਸੀ ਦੱਸੋ।